ਤਾਜ਼ਾ ਮਾਮਲਾ ਜਲਾਲਾਬਾਦ ਦੇ ਇੱਕ ਪਿੰਡ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਨਸ਼ੇ ਦੀ ਹਾਲਤ 'ਚ ਵਿਅਕਤੀ ਨੇ ਆਪਣੀ ਹੀ ਪਤਨੀ ਦਾ ਕੀਤਾ ਕਤਲ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਸੁਖਦੇਵ ਸਿੰਘ ਨਾਮ ਦਾ ਵਿਅਕਤੀ, ਜੋ ਪਿੰਡ ਹੌਜ਼ ਖਾਸ ਦਾ ਰਹਿਣ ਵਾਲਾ ਹੈ ਅਤੇ ਨਸ਼ਾ ਕਰਨ ਦਾ ਆਦੀ ਹੈ, ਉਸ ਦਾ ਆਪਦੀ ਪਤਨੀ ਦੇ ਨਾਲ ਘਰ 'ਚ ਅਕਸਰ ਹੀ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਚੱਲਦਾ ਰਹਿੰਦਾ ਸੀ, ਜਿਸ ਦੇ ਚੱਲਦਿਆਂ ਬੀਤੀ ਰਾਤ ਵੀ ਪਤੀ ਪਤਨੀ ਦਾ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ ਤੇ ਸਵੇਰੇ ਸੁਖਦੇਵ ਸਿੰਘ ਨਾਮ ਦੇ ਵਿਅਕਤੀ ਨੇ ਆਪਦੀ ਪਤਨੀ ਪਾਲੋ ਬਾਈ, ਜੋ ਖੇਤ ਦੇ ਵਿੱਚ ਉਸ ਸਮੇਂ ਝੋਨੇ ਦੀ ਪਨੀਰੀ ਪੁੱਟ ਰਹੀ ਸੀ, ਉਸ ਦਾ ਉੱਥੇ ਹੀ ਕੁਹਾੜੀ ਮਾਰ ਕੇ ਕਤਲ ਕਰ ਦਿੱਤਾ। ਦੂਜੇ ਪਾਸੇ ਮੌਕੇ ਤੇ ਪੁੱਜੀ ਪੁਲਿਸ ਨੇ ਲਾਸ਼ ਨੂੰ ਆਪਦੇ ਕਬਜ਼ੇ ਦੇ ਵਿੱਚ ਲੈ ਕੇ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਭੇਜਿਆ ਅਤੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਜਲਾਲਾਬਾਦ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕੀ ਨਾਮ ਵੀਰ ਜੀ?
ਮਲਕੀਤ ਸਿੰਘ ਜੀ।
ਜਿਹਨਾਂ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਭਰਜਾਈ ਸੀ।
ਕੀ ਕਾਰਨ ਹੋਇਆ ਹੈ?
ਮਾੜਾ ਮੋਟਾ ਘਰ ਦਾ ਹੀ ਮਾਮਲਾ ਸੀ।
ਬ੍ਰਦਰ ਦਾ ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਕਿੰਨੀ ਉਮਰ ਹੈ?
ਮੈਥੋਂ 2 ਸਾਲ ਵੱਡਾ ਜੀ।
ਦੇ ਭਾਬੀ ਜੀ ਦੀ ਉਹਨਾਂ ਦੀ ਕਿੰਨੀ ਉਮਰ ਸੀ?
ਉਹਦੀ ਹੋਊਗੀ ਮੇਰੇ ਕੋਲ 45 ਦੇ ਉੱਤੇ ਹੀ ਹੈ ਥੋੜੀ।
ਕੀ ਨਾਮ ਸੀ ਉਹਨਾਂ ਦਾ?
ਪਾਲੋ।
ਪਾਲੋ ਬਾਈ। ਕਿੰਨੇ ਬੱਚੇ ਨੇ?
ਦੋ ਮੁੰਡੇ, ਇੱਕ ਕੁੜੀ।
ਵਿਆਹੇ ਹੋਏ ਨੇ?
ਨਹੀਂ, ਇੱਕ ਮੁੰਡਾ ਰਹਿੰਦਾ ਹੈ ਜੀ ਛੋਟਾ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ ਪਤਾ ਲੱਗਿਆ ਜੀ।
ਕਿ ਇਹ ਰਾਤ ਦੀ ਘਟਨਾ ਹੈ?
ਨਹੀਂ, ਸੁਬਾਹ ਹੋਈ ਹੈ।
ਸਵੇਰੇ ਸਵੇਰੇ?
ਹਾਂਜੀ।
ਅਰਲੀ ਮਾਰਨਿੰਗ। ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ?
ਪਤਾ ਨਹੀਂ ਜੀ, ਮੈਂ ਤੇ ਇਹਨਾਂ ਨੂੰ ਪਤਾ, ਮੈਂ ਤਾਂ ਇੱਥੇ ਆ ਗਿਆ ਸੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਅਰਨੀਆ ਰਹਿੰਦਾ, ਸ਼ੇਖ ਜਮਾਨ।
ਸਰ, ਇੱਕ ਅੱਜ ਮਾਮਲਾ ਆਇਆ ਮਰਡਰ ਦਾ, ਉਹ ਕੀ ਪੂਰਾ ਮਾਮਲਾ?
ਥਾਣਾ ਅਰਨੀ ਵਾਲੇ ਦੇ ਵਿੱਚ ਪਿੰਡ ਪੈਂਦਾ ਹੌਜ ਖਾਸ, ਉੱਥੇ ਸੁਖਦੇਵ ਸਿੰਘ ਨਾਂ ਦਾ ਵਿਅਕਤੀ ਰਹਿੰਦਾ ਸੀ। ਉਹਨੇ ਸ਼ਰਾਬ ਪੀਤੀ ਸੀਗੀ, ਸਵੇਰ 7, 7:30 ਆਪਣੇ ਘਰ ਵਾਲੀ ਨੂੰ ਕੁਹਾੜੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਹੈ।
ਸਰ, ਇਹ ਘਰੇ ਹੀ ਕੀਤਾ ਸੀਗਾ ਉਹਨੇ ਕਤਲ?
ਨਹੀਂ, ਘਰ ਦੇ ਨੇੜੇ ਹੀ ਖੇਤਾਂ ਵਿੱਚ ਕੰਮ ਕਰ ਰਹੀ ਸੀ ਉਹ, ਪਾਲੋ ਬਾਈ ਉਹਦਾ ਨਾਂ ਸੀ, ਤੇ ਉਹਦੇ ਚਰਿੱਤਰ ਤੇ ਕੋਈ ਸ਼ੱਕ ਕਰਦਾ ਸੀ, ਜਿਹਦੇ ਕਰਕੇ ਅੱਜ ਸਵੇਰ ਉਹਨੇ ਉਹਦਾ ਮਰਡਰ ਕਰ ਦਿੱਤਾ ਹੈ, ਜਿਸ ਤੇ FIR number 84 under section 103 BNS, ਜਿਹੜੀ 302 IPC ਤਹਿਤ ਅਸੀਂ ਮੁਕੱਦਮਾ ਰਜਿਸਟਰ ਕਰ ਲਿਆ ਤੇ ਟੀਮਾਂ ਬਣਾਤੀਆਂ ਤੇ ਟੀਮਾਂ ਬਣਾ ਕੇ ਅਸੀਂ ਹੁਣ ਰੇਡਾਂ ਕਰ ਰਹੇ ਹਾਂ। ਜਲਦ ਤੋਂ ਜਲਦ ਅਸੀਂ ਇਹਨੂੰ ਅਰੈਸਟ ਕਰ ਲਵਾਂਗੇ।